ਭਾਰਤੀ ਸੰਵਿਧਾਨ ਦੇ ਜਿਹੜੇ ਦੋਸ਼ ਨੇ, ਉਹ ਜਦੋਂ ਤਾਂ ਦਿਲ ਕਰਦਾ ਉਹ ਜਿਸ ਤਰੀਕੇ ਨਾਲ ਉਹ ਵਰਕ ਕਰਦਾ, ਸਿੱਖਾਂ ਦੇ ਉੱਤੇ ਜ਼ਾਲਮ ਹੋ ਜਾਂਦਾ, ਸਿੱਖਾਂ ਦੇ ਉੱਤੇ, ਪੰਜਾਬ ਦੇ ਉੱਤੇ ਜ਼ੁਲਮ ਢਾਉਂਦਾ, ਪਰ ਜਿਹੜੀ ਬਹੁਮਤ ਆ ਉੱਥੇ, ਜਾਂ ਅਸੀਂ ਕਹਿ ਲਈਏ ਕਿ ਬ੍ਰਾਹਮਣ ਦੇ ਜਾਂ ਹਿੰਦੂ ਦੇ ਜਿਹੜੇ ਉਹਦੇ ਹਿੱਤ ਨੇ, ਉਹਨਾਂ ਦੀ ਪੂਰਤੀ ਕਰਦਾ। ਉਹ ਸਟੇਟ ਦੇ ਜਿਹੜੇ ਅਸਲ ਕਰਿੰਦੇ ਨੇ, ਜਿਹੜੇ ਪਿੱਛੋਂ ਬੈਠ ਕੇ ਚਲਾ ਰਹੇ ਨੇ ਸਾਰੇ ਸਿਸਟਮ ਨੂੰ, ਜਿਨ੍ਹਾਂ ਨੇ ਆਪਣੇ ਹੱਥ ਦੇ ਵਿੱਚ ਇੰਡੀਅਨ ਕਨਸਟੀਟਿਊਸ਼ਨ ਨੂੰ ਰੱਖ ਕੇ ਉਸ ਨੂੰ ਇਸ ਤਰੀਕੇ ਦਾ ਬਣਾਇਆ ਹੋਇਆ, ਉਹਨਾਂ ਦੇ ਹਿੱਤਾਂ ਦੀ ਪੂਰਤੀ ਕਰਦਾ ਇੰਡੀਅਨ ਕਨਸਟੀਟਿਊਸ਼ਨ। ਜਦੋਂ ਤੱਕ ਇਸ ਦੀ ਘੁੰਡ ਚਕਾਈ ਕਰਕੇ ਇਸ ਨੂੰ ਫਾੜਦੇ ਨਹੀਂ ਉਹਦੇ ਘੁੰਡ ਨੂੰ, ਇੰਡੀਅਨ ਕਨਸਟੀਟਿਊਸ਼ਨ ਦੇ ਨੂੰ, ਉਦੋਂ ਤੱਕ ਗੱਲ ਨਹੀਂ ਬਣਨੀ ਹੈਗੀ। ਇਹ ਠੀਕ ਆ ਕਿ ਅਸੀਂ ਖਾਲਿਸਤਾਨ ਦੀ ਲੜਾਈ ਲੜ ਰਹੇ ਹਾਂ, ਪਰ ਇਹ ਜਿਹੜੇ ਭੋਲੇ ਭਾਲੇ ਲੋਕ ਨੇ ਉੱਥੇ, ਜਿਹੜੇ ਹਾਲੇ ਵੀ ਜੈ ਭੀਮ, ਜੈ ਭਾਰਤ, ਜੈ ਅੰਬੇਦਕਰ, ਜੈ ਸੰਵਿਧਾਨ ਆਹ ਸਾਰਾ ਕੁਝ ਕਰੀ ਜਾਂਦੇ ਨੇ, ਉਹ ਸਾਰੇ ਉਸ ਜ਼ਹਿਰ ਨੂੰ ਆਪਣੇ ਮਨਾਂ ਦੇ ਵਿੱਚ ਰੱਖ ਕੇ ਜਾਂ ਆਪਣੇ ਸਰੀਰ ਦੇ ਵਿੱਚ ਉਹਨਾਂ ਦੇ ਉਹ ਜ਼ਹਿਰ ਚੱਲ ਰਿਹਾ ਤੇ ਉਹ ਤਬਾਹ ਹੋ ਰਹੇ ਨੇ। ਹੁਣ RSS, BJP ਇਹ ਸਟੇਟ ਦਾ ਉਹ ਰੂਪ ਹੈ, ਫੇਸ ਹੈ, ਚਿਹਰਾ ਸਟੇਟ ਦਾ, RSS ਅਤੇ BJP। ਤੇ ਇਹ ਸਿੱਧੇ ਤੌਰ ਦੇ ਉੱਤੇ ਇੰਡੀਅਨ ਕਨਸਟੀਟਿਊਸ਼ਨ ਦੀ ਜੈ ਨਹੀਂ ਬੋਲਦੇ ਹੈਗੇ। ਇਹਨਾਂ ਨੇ ਇੱਕ ਭਰਮ ਤੇ ਇੱਕ ਡਰ ਪੈਦਾ ਕੀਤਾ ਹੋਇਆ ਕਿ ਅਸੀਂ ਕਨਸਟੀਟਿਊਸ਼ਨ ਬਦਲ ਦਾਂਗੇ, ਹਿੰਦੂ ਰਾਸ਼ਟਰਵਾਦ ਆ ਰਿਹਾ, ਕਿਸੇ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਏਗਾ ਬ੍ਰਾਹਮਣ ਤੋਂ ਬਿਨਾਂ, ਫਲਾਣ ਢੀਂਗ, ਬੜਾ ਕੁਝ ਬੋਲਿਆ ਜਾ ਰਿਹਾ। ਉਹਦੇ 'ਚ ਕੀ ਹੈ ਕਿ ਉਹਨਾਂ ਦੇ ਖਿਲਾਫ ਇੱਕ ਜਮਾਤ ਖੜੀ ਹੋ ਗਈ ਕਿ ਨਹੀਂ, ਅਸੀਂ ਕਨਸਟੀਟਿਊਸ਼ਨ ਨੂੰ ਚੇਂਜ ਨਹੀਂ ਹੋਣ ਦੇਵਾਂਗੇ, ਅਸੀਂ ਨਹੀਂ ਬਦਲਣ ਦੇਵਾਂਗੇ ਕਨਸਟੀਟਿਊਸ਼ਨ ਨੂੰ, ਇਹ ਤਾਂ ਸਾਡੀ ਜਾਨ ਹੈ, ਇਹ ਤਾਂ ਸਾਡਾ ਧਰਮ ਬਣ ਚੁੱਕਿਆ, ਇਹ ਤਾਂ ਸਾਡੇ ਬਾਬਾ ਸਾਹਿਬ ਨੇ ਲਿਖਿਆ। ਉਹ ਲੋਕ ਖੜੇ ਹੋ ਗਏ ਉਹਦੇ ਖਿਲਾਫ। ਇਹ ਡਰਾਮੇਬਾਜ਼ੀ ਹੈ, ਪ੍ਰੋਜੈਕਟਡ ਸੰਘਰਸ਼ ਹੈ ਇਹ, ਪ੍ਰੋਜੈਕਟਡ ਜਾਬਾਂ ਦਾ ਭੇੜ ਹੈ ਇਹ ਸਾਰਾ ਕੁਝ, ਤਾਂ ਕਿ ਉਹਨਾਂ ਨੇ ਕੋਈ ਨਹੀਂ ਚੇਂਜ ਕਰਨਾ, ਕਿਉਂਕਿ ਇਹ ਕਨਸਟੀਟਿਊਸ਼ਨ ਹੈ ਤਾਂ ਜਿਹੜਾ ਸਮੁੱਚੇ ਰੂਪ ਦੇ ਵਿੱਚ 1950 ਤੋਂ ਹੀ ਹਿੰਦੂ ਰਾਸ਼ਟਰ ਬਣਾ ਗਿਆ ਇੰਡੀਆ ਨੂੰ। ਡਾਕਟਰ ਅੰਬੇਦਕਰ ਤੇ ਉਹਨਾਂ ਦੀ ਜਿਹੜੀ ਕਨਸਟੀਟਿਊਸ਼ਨ ਦੀ ਡਰਾਫਟਿੰਗ ਕਮੇਟੀ ਸੀ, ਉਹਨਾਂ ਨੇ ਕੰਮ ਕੰਪਲੀਟ ਕਰਤਾ ਹਿੰਦੂ ਰਾਸ਼ਟਰ ਬਣਾਉਣ ਲਈ। ਹੁਣ ਕੋਈ ਗੁੰਜਾਇਸ਼ ਨਹੀਂ, ਕੋਈ ਵੀ ਕੰਮ ਇਹੋ ਜਿਹਾ ਜਿਹੜਾ ਭਾਵੇਂ ਰਾਮ ਮੰਦਿਰ ਬਣਿਆ, ਬਾਬਰੀ ਮਸਜਿਦ ਢਾਹੀ ਗਈ ਆ, ਜੇ ਸਿੱਖਾਂ ਨੂੰ ਸਜ਼ਾ ਦਿੱਤੀ ਹੈ ਇਸ ਕਨਸਟੀਟਿਊਸ਼ਨ ਦੇ ਤਹਿਤ ਹੀ ਦਿੱਤੀ ਹੈ। ਹਾਲੇ ਤੱਕ ਸਜ਼ਾਵਾਂ ਪੂਰੀਆਂ ਹੋ ਚੁੱਕਣ ਦੇ ਬਾਵਜੂਦ ਵੀ ਜੇਲ੍ਹਾਂ 'ਚ ਬੰਦ ਨੇ। ਸੋ ਇਹ ਲੋਕ ਇੱਕ ਤਰ੍ਹਾਂ ਦਾ ਜਿਹੜਾ ਫਰਾਡ, ਇੱਕ ਫੇਕ ਵਿਰੋਧ ਹੈ, ਉਹ ਕ੍ਰੀਏਟ ਕਰਕੇ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਦੱਸਿਆ ਜਾਂਦਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਸੰਵਿਧਾਨ ਦੇ ਵਿਰੋਧ ਦੇ ਵਿੱਚ ਆ ਤੇ ਅਸੀਂ ਤਾਂ ਸੰਵਿਧਾਨ ਨੂੰ ਬਚਾਉਣਾ, ਜਦ ਕਿ ਅੰਦਰੋਂ ਉਹ ਬਹੁਤ ਖੁਸ਼ ਨੇ।